ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨ ਜੀ ਦੇ ਜਨਮ ਦਿਵਸ ਮੌਕੇ ਤੇ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਕੌਮਾਂਤਰੀ ਅਧਿਆਪਕ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ SBI bank ਗੁਰਾਇਆ ਤੋਂ ਬੈਂਕ ਮੈਨੇਜਰ ਪੀਸੀ ਵਰਮਾ, ਰੂਪਾਲੀ ਸ਼ਰਮਾ, ਬਲਰਾਮ ਖੋਸਲਾ ਜੀ ਨੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਅਤੇ ਸਭ ਅਧਿਆਪਕ ਸਾਹਿਬਾਨ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਤੋਂ ਬਾਅਦ ICICI bank ਗੁਰਾਇਆ ਤੋਂ ਗੁਰਪ੍ਰੀਤ ਸਿੰਘ ਅਤੇ ਰੋਹਿਨ ਨੇ ਸਕੂਲ ਪ੍ਰਿੰਸੀਪਲ ਅਤੇ ਸਭ ਅਧਿਆਪਕ ਸਾਹਿਬਾਨ ਨੂੰ ਸਨਮਾਨਿਤ ਕੀਤਾ। ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਨੇ ਆਏ ਸਭ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਅਤੇ ਸਨਮਾਨ ਕਰਨ ਤੇ ਧੰਨਵਾਦ ਕੀਤਾ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਪਰਮਜੀਤ ਗਿੱਲ, ਨਰਪਾਲ ਸਿੰਘ, ਪੰਕਜ ਸ਼੍ਰੀਧਰ, ਅਧਿਆਪਕ ਅਮਨਦੀਪ, ਮੈਡਮ ਰਾਜਕੁਮਾਰੀ, ਮੈਡਮ ਨਰਿੰਦਰ ਕੌਰ, ਮੈਡਮ ਸਿਮਰਨਜੀਤ ਕੌਰ, ਮੈਡਮ ਸਵੀਟੀ, ਮੈਡਮ ਅੰਜੂ, ਮੈਡਮ ਨੀਲਮ, ਮੈਡਮ ਮੋਨਿਕਾ, ਮੈਡਮ ਕੁਲਵਿੰਦਰ ਕੌਰ, ਮੈਡਮ ਸੰਦੀਪ, ਮੈਡਮ ਕੁਲਦੀਪ ਕੌਰ, ਮੈਡਮ ਜਸਵੀਰ ਕੌਰ ਹਾਜ਼ਰ ਰਹੇ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਅੱਜ ਜਿਹੜਾ ਟੀਚਰਸ ਡੇ ਦਾ ਜਿਹੜਾ ਹੈ ਉਤਸਵ, ਉਹ ਬੜੇ ਧੂਮਧਾਮ ਨਾਲ ਜਿਹੜਾ ਮਨਾਇਆ ਗਿਆ। ਇਸ ਲਈ ਸਾਡੇ ਕੋਲ ਜਿਹੜੇ ਆ ਅੱਜ ਸਪੈਸ਼ਲੀ SBI ਗੁਰਾਇਆ GT road ਦੇ ਮੈਨੇਜਰ ਤੇ ਉਹਨਾਂ ਦਾ ਸਟਾਫ ਸਾਡੇ ਕੋਲ ਆਇਆ ਤੇ ਉਹਨਾਂ ਦੇ ਵਿੱਚ ਸਾਡੇ ਪੀਸੀ ਵਰਮਾ ਜੀ, ਉਹਨਾਂ ਦੇ ਮੈਨੇਜਰ ਜਿਹੜੇ, ਤੇ ਰੂਪਾਲੀ ਸ਼ਰਮਾ ਜੀ, ਉਹ ਵੀ ਉਹਨਾਂ ਦੇ ਡਿਪਟੀ ਮੈਨੇਜਰ, ਤੇ ਨਾਲ ਉਹਨਾਂ ਦੇ ਬਲਰਾਮ ਖੋਸਲਾ ਜੀ ਆਏ ਸੀਗੇ। ਉਹਨਾਂ ਨੇ ਆ ਕੇ ਅੱਜ ਟੀਚਰਸ ਨੂੰ ਜਿਹੜੀ ਆ ਟੀਚਰਸ ਡੇ ਦੇ ਉੱਤੇ ਸਾਡੇ ਸਕੂਲ ਦੇ ਸਾਰੇ ਟੀਚਰਸ ਨੂੰ ਵਧਾਈਆਂ ਦਿੱਤੀਆਂ ਤੇ ਸਾਰੇ ਜਿਹੜੇ ਜਿੰਨੇ ਵੀ ਟੀਚਰ ਸਾਡੇ ਸੀ, ਉਹਨਾਂ ਨੂੰ ਗੁਲਦਸਤੇ ਦੇ ਕੇ ਤੇ ਫੁੱਲਾਂ ਨਾਲ ਜਿਹੜਾ ਹੈ ਉਹ ਸਨਮਾਨਿਤ ਕਰਕੇ ਗਏ ਆ। ਤੋ ਜਿਹੜੇ ਇਹ ਇੱਕ ਬੜੀ ਪ੍ਰਥਾ ਵਧੀਆ ਹੈ ਕਿ ਜਿਹੜਾ ਟੀਚਰਸ ਡੇ ਦੇ ਉੱਤੇ ਜਿਹੜੇ ਟੀਚਰਸ ਨੂੰ ਰੈਕੋਗਨਾਈਜ਼ ਕੀਤਾ ਗਿਆ, ਉਹਦੇ ਨਾਲ ਟੀਚਰਸ ਦੇ ਵਿੱਚ ਇੱਕ ਪੜ੍ਹਾਉਣ ਦੀ ਜਾਂ ਅੱਗੇ ਵਧਣ ਦੀ ਬੜੀ ਵਧੀਆ ਚੰਗੀ ਜਿਹੜੀ ਆ ਪ੍ਰੇਰਨਾ ਜਾਊਗੀ। ਤੋ ਆਸ ਹੈ ਕਿ ਇਹ ਜਿਹੜੇ ਆ ਬੈਂਕ ਦੇ ਜੋ ਸਾਡੇ ਨਾਲ ਕੀਤਾ ਸੀ, ਜੋ ਸਾਡੇ ਨਾਲ ਟੀਚਰ ਡੇ ਤੇ ਆ ਕੇ ਸ਼ਾਮਲ ਹੋਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਟੀਚਰਸ ਨੂੰ ਸਨਮਾਨਿਤ ਕੀਤਾ। ਤੇ ਸਾਡੇ ਸਪੈਸ਼ਲੀ ਸਾਡੇ ਕੋਚ ਜਿਹੜੇ ਆ ਫੁੱਟਬਾਲ ਦੇ, ਸਾਈਂ ਜੀ, ਉਹ ਵੀ ਕੁਦਰਤੀ ਇੱਥੇ ਮੌਕੇ ਤੇ ਆਏ ਸੀ, ਉਹਨਾਂ ਨੂੰ ਵੀ ਸਨਮਾਨਿਤ ਕਰ, ਕਿਉਂਕਿ ਉਹ ਜਿਹੜਾ ਨਿਸ਼ਕਾਮ ਸੇਵਾ ਹੀ ਕਰਦੇ ਆ ਕਿ ਜਿਹੜੇ ਸਾਡੇ ਫੁੱਟਬਾਲ ਦੀ ਜਿਹੜੀ ਇੱਥੇ ਅਕੈਡਮੀ ਚੱਲਦੀ ਆ, ਉਹਦੇ ਵਿੱਚ ਕੋਈ ਸਾਡੇ ਤੋਂ ਪੈਸਾ ਨਹੀਂ ਲੈਂਦੇ ਆ, ਦਿਨ ਰਾਤ ਜਿਹੜੀ ਉਹ ਮਿਹਨਤ ਕਰਦੇ ਸਾਡੇ ਬੱਚਿਆਂ ਨੂੰ ਸਿਖਾਉਂਦੇ, ਉਹਨਾਂ ਨੂੰ ਵੀ ਉਹ ਸਨਮਾਨਿਤ ਐਪਰੀਸ਼ੀਏਟ ਕਰਦੇ। ਸੋ ਅੱਜ ਦੇ ਟੀਚਰਸ ਡੇ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਜਿੰਨੇ ਵੀ ਸਾਡੇ ਟੀਚਰ ਨੇ, ਕਿਉਂਕਿ ਮੈਂ ਹੈੱਡ ਹਾਂ ਇਹਨਾਂ ਦਾ, ਤੋ ਸਾਰਿਆਂ ਨੂੰ ਵਧਾਈ ਆ ਤੇ ਜਿਹੜੇ SBI bank ਵਾਲਿਆਂ ਨੂੰ ਧੰਨਵਾਦ।